ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਮੈਂ ਤੁਹਾਡਾ deep pb ਪੱਚੀ ਪ੍ਰੋਡਕਸ਼ਨ ਵਾਲਾ। ਅੱਜ ਆਪਾਂ ਪਿੰਡ ਖੜੇ ਹਾਂ ਬੁਰਜ ਹਕੀਮਾ। ਸਭ ਤੋਂ ਪਹਿਲਾਂ ਮਿਲਦੇ ਆਪਾਂ ਮੁੰਡੇ ਦੀ ਭੈਣ ਨੂੰ। ਸਤਿ ਸ਼੍ਰੀ ਅਕਾਲ ਭੈਣੇ, ਅਹ ਹੋਰ ਕਿੱਦਾਂ, ਠੀਕ ਹੋ ਜੀ? ਵਧਾਈਆਂ ਜੀ ਤੁਹਾਨੂੰ ਵਿਆਹ ਦੀ। ਕਿੱਦਾਂ ਲੱਗਦਾ ਜੀ ਅੱਜ ਵਿਆਹ ਤੇ ਫਿਰ?
ਬਹੁਤ ਵਧੀਆ।
ਕਿੰਨੀ ਕੁ ਅਟਰੈਕਸ਼ਨ ਆ?
ਬਹੁਤ ਜ਼ਿਆਦਾ।
ਤੇ ਕਿੱਦਾਂ ਲੱਗਿਆ ਪੀਬੀ ਪੱਚੀ ਮਲਵਈ ਗਿੱਧੇ ਵਾਲੇ ਜੀ? ਮੁੰ- ਵਧੀਆ ਐਂਟਰੀ ਲੱਗੀ ਜੀ। ਓਕੇ ਜੀ, ਮੁੰਡੇ ਦੇ ਜੀਜਾ ਨੂੰ ਮਿਲਦੇ। ਹਾਂਜੀ, ਕਿੱਦਾਂ ਲੱਗਿਆ ਜੀ ਮਲਵਈ ਗਿੱਧਾ?
ਬਹੁਤ ਵਧੀਆ ਲੱਗਿਆ ਜੀ।
ਅੱਧਾ ਓਕੇ ਜੀ, thank you.
ਬੋਲੀਆਂ ਬਹੁਤ ਵਧੀਆ ਪਾਈਆਂ। ਬਹੁਤ ਵਧੀਆ ਸੀਗਾ ਸਾਰਾ ਕੁਝ।
ਓਕੇ ਜੀ, ਓਕੇ।
ਵਧੀਆ ਲੱਗਿਆ ਸਾਨੂੰ।
ਓਕੇ ਜੀ, thank you ਭਾਜੀ। ਹਾਂਜੀ, ਠੀਕ ਹੈ ਜੀ, ਉਹ ਠੀਕ ਹੈ ਜੀ, ਉਹ ਠੀਕ ਹੈ। ਓਕੇ, ਮਿਲਦੇ ਹਾਂ ਜੀ ਆਪਾਂ ਫਿਰ। ਆਪਾਂ ਸ- ਅ, ਗੁਰਦੁਆਰੇ ਮੱਥਾ ਟੇਕਣ ਜਾਣਾ ਤੇ ਸਾਰਿਆਂ ਨੇ ਨੱਚ ਟੱਪ ਕੇ ਜਾਣਾ, ਠੀਕ ਹੈ ਜੀ। ਅੱਜ ਸ਼ਗਨਾਂ ਦਾ ਦਿਨ ਆ ਜੀ ਆਪਾਂ। ਤੇ ਕਿੱਦਾਂ ਲੱਗਿਆ ਮਲਵਈ ਗਿੱਧੇ entry? Okay, thank you so much ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੁਛ ਕੁ ਹੁਣ ਆਪਾਂ ਫੁਲਕਾਰੀ ਤਾਣੋ ਜੀ, ਨੱਚਦੇ ਟੱਪਦੇ ਨਹੀਂ ਜਾਣਾ ਸਾਰੇ ਨੇ। ਤੇ ਜਿਨ੍ਹਾਂ ਨੇ ਸਾਨੂੰ ਸ਼ਗਨ ਦੇਣਾ ਹੋਇਆ, ਸੌ ਤੋਂ ਘੱਟ ਨਾ ਹੋਵੇ ਜੀ, ਵੱਧ ਹੀ ਹੋਵੇ। ਜਿਨ੍ਹਾਂ ਨੂੰ ਵਿਆਹ ਦੀ ਖੁਸ਼ੀ ਹੈ ਤੇ ਚਾਅ ਜਿਨ੍ਹਾਂ ਨੇ, ਠੀਕ ਹੈ ਵੀਰ ਜੀ? ਹਾਂਜੀ, ਕੀ ਬਾਤ ਹੈ। ਆਜੋ ਜੀ, ਚੱਲੀਏ ਅਗਲੇ ਚੈਪਟਰ ਤੇ। ਹੋ ਕਰ ਲਈ ਵਿਆਹ ਦੀ ਫੁੱਲ ਤਿਆਰੀ, ਕੀ ਤਿਆਰੀ ਦੇ ਗਹਿਣੇ ਵੀ ਕੀ ਸੂਟ ਵਰੀ ਦੇ ਟੋਏ, ਬੰਦ ਬੰਦ ਦੇ ਗਹਿਣੇ ਵੀ ਚੜ ਗਈ ਚੱਲ ਫਿਰ ਇਸ ਪਿੰਡ ਤੋਂ ਹਜਾ ਟੁੰਗੀ ਪਰ ਸੇਣੇ ਪਿਆ ਮੇਰੇ ਵੀਰੇ ਦਾ।
ਢੋਲਕੀ ਸਹਿਣੇ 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 ਪਿਆ ਮੇਰੇ ਵੀਰੇ ਦਾ। ਆ ਜਾਏ ਬੱਲੇ ਸ਼ਾਬਾਸ਼।
ਹੋ ਭੈਣਾਂ ਨੇ ਵੀ ਤਾਣ ਫੁਲਕਾਰੀ ਵੀਰਾ ਜੱਟ ਚੜਾਇਆ, ਵੀ ਚਾਵਾਂ ਦੇ ਨਾਲ ਬੰਨਿਆ ਸੇਰਾ।
ਬੰਨਿਆ ਸੇਰਾ।
ਭਾਬੀ ਸੁਰਮਾ ਪਾਇਆ ਕਿਸਮਤ ਵੀਰੇ ਦੀ।
ਦਿਨ ਸਗਨਾਂ ਦਾ ਆਇਆ ਕਿਸਮਤ ਵੀਰੇ ਦੀ।
ਸਗਨਾਂ ਦਾ ਆਇਆ ਕਿਸਮਤ ਵੀਰੇ ਦੀ।
ਦਿਨ ਸਗਨਾਂ ਦਾ ਆਇਆ ਕਿਸਮਤ ਵੀਰੇ ਦੀ।
ਸਗਨਾਂ ਦਾ ਆਇਆ ਕਿਸਮਤ ਵੀਰੇ ਦੀ।
ਦਿਨ ਸਗਨਾਂ ਦਾ ਆਇਆ ਕਿਸਮਤ ਵੀਰੇ ਦੀ।
ਮੋੜਾ ਵੀ ਮੋੜਾ ਵੀ।
ਆ ਜਾਏ ਬੱਲੇ।
ਉਹ ਨਾਲ ਗੁਰਾਂ ਦੇ ਪ੍ਰੀਤਾਂ ਵਾਲਾ ਗੁਰੂ ਘਰ ਦਾ ਸਪੀਕਰ ਬੋਲੇ ਤਕੜੀ ਨਾਨਕ ਦੀ।
ਤੇਰਾ ਤੇਰਾ ਬੱਲੇ ਤਕੜੀ ਨਾਨਕ ਦੀ।
ਤੇਰਾ ਤੇਰਾ ਤੋਲੇ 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 ਤਕੜੀ ਨਾਨਕ ਦੀ।
ਉਹ ਮਾਏ ਮਾਂ ਲੱਡੂਆਂ ਦੀ ਜੋੜੀ ਨੀ ਚੰਨ ਤੇਰੇ ਪੁੱਤ ਦੀ ਚੜੇ।
ਆਏ ਮਾਂ
ਮਾਏ ਮਾਂ ਲੱਡੂਆਂ ਦੀ ਜੋੜੀ ਨੀ ਚੰਨ ਤੇਰੇ ਪੁੱਤ ਦੀ ਚੜੇ।
ਆਏ ਮਾਂ ਲੱਡੂਆਂ ਦੀ ਜੋੜੀ ਚੰਨ ਤੇਰੇ ਪੁੱਤ ਦੀ ਚੜੇ।
ਓਏ ਹਰਿਆ ਹਰਿਆ ਕੰਮ ਦੇ ਦੀਆਂ ਭੈਣਾਂ ਨੂੰ,
ਗੋਡੇ ਗੋਡੇ ਚਾਹ ਮੁੰਡੇ ਦੀਆਂ ਭੈਣਾਂ ਨੂੰ,
ਗੋਡੇ ਗੋਡੇ ਚਾਅ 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 ਮੁੰਡੇ ਦੀਆਂ ਭੈਣਾਂ ਨੂੰ।
ਹੋ ਜਾਣ ਵਿੱਚ ਪੱਕਣ ਪਰੌਂਠੇ,
ਨਾਨਕਿਆਂ ਦੇ ਘਰ ਵਿੱਚ ਪੱਕਣ ਪਰੌਂਠੇ,
ਨਾਨਕਿਆਂ ਦੇ ਘਰ ਵਿੱਚ ਪੱਕਣ ਪਰੌਂਠੇ,
ਨਾਨਕਿਆਂ ਦੇ ਘਰ ਵਿੱਚ ਪੱਕਣ ਪਰੌਂਠੇ।
ਨਾਨਕਿਆਂ ਦੇ ਘਰ ਵਿੱਚ ਚੂੜੀਆਂ ਜੀ,
ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ,
ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ,
ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ।
ਓਏ ਆਮੀ ਬਾਬਾ ਨਾਨਕਾ ਨਾ ਜਾਮੀ ਬਾਬਾ ਨਾਨਕਾ,
ਬਾਬਾ ਨਾਨਕਾ ਨਾ ਜਾਮੀ ਬਾਬਾ ਨਾਨਕਾ,
ਆਮੀ ਬਾਬਾ ਨਾਨਕਾ ਨਾ ਜਾਮੀ ਬਾਬਾ ਨਾਨਕਾ,
ਬਾਬਾ ਨਾਨਕਾ ਨਾ ਜਾਮੀ ਬਾਬਾ ਨਾਨਕਾ।
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ। ਹੋਰਾਂ ਦੇ ਵੀਰੇ ਤਾਂ ਦੋ ਦੋ ਕੁੜੀਆਂ, ਹੋਰਾਂ ਦੇ ਵੀਰੇ ਤਾਂ ਦੋ ਦੋ ਕੁੜੀਆਂ, ਮੇਰਾ ਤੇ ਵੀਰਾ ਇੱਕ ਕੁੜੀਓ,
ਉਹ ਵੀ ਦੱਸ ਦੇ ਗੁਰਾਂ ਦਾ ਸਿੱਖ ਕੁੜੀਓ,
ਉਹ ਵੀ ਦੱਸ ਦੇ ਗੁਰਾਂ ਦਾ ਸਿੱਖ ਕੁੜੀਓ,
ਉਹ ਵੀ ਦੱਸ ਦੇ ਗੁਰਾਂ ਦਾ ਸਿੱਖ ਕੁੜੀਓ।
ਮੋੜਾ ਵੀ ਮੋੜਾ ਵੀਰੇ
ਆ ਜਾਏ ਬੱਲੇ ਸ਼ਾਵਾ,
ਦੋਵਾਂ ਦੇ
ਪਤਾ ਲੱਗੂ ਇਹਨਾਂ ਦੋਵਾਂ ਦੇ ਪਿਆਰ ਦਾ,
ਅੱਜ ਪਤਾ ਲੱਗੂ ਇਹਨਾਂ ਦੋਵਾਂ ਦੇ ਪਿਆਰ ਦਾ,
ਪਤਾ ਲੱਗੂ ਇਹਨਾਂ ਦੋਵਾਂ ਦੇ ਪਿਆਰ ਦਾ।
ਗੋਰੇ ਗੋਰੇ ਮੁਖੀ ਉੱਤੇ ਕਾਲੀਆਂ ਨੇ ਐਨਕਾਂ,
ਗੋਰੇ ਗੋਰੇ ਮੁੱਖ ਉੱਤੇ ਕਾਲੀਆਂ ਨੇ ਐਨਕਾਂ,
ਗੋਰੇ ਗੋਰੇ ਮੁਖੀ ਉੱਤੇ ਕਾਲੀਆਂ ਨੇ ਐਨਕਾਂ,
ਗੋਰੇ ਗੋਰੇ ਮੁੱਖ ਉੱਤੇ ਕਾਲੀਆਂ ਨੇ ਐਨਕਾਂ।
ਨਾਲੇ ਨੱਚੀ ਜਾਵੇ ਨਾਲੇ ਮਾਰੀ ਜਾਵੇ ਸੈਣ,
ਨਾਲੇ ਨੱਚੀ ਜਾਵੇ ਨਾਲੇ ਮਾਰੀ ਜਾਵੇ
ਯਾਰ ਦੋਸਤਾਂ ਭਾਈ ਦੀ ਅੱਜ ਨੱਚ ਬਾਅਦ ਚ ਭਾਬੀ ਦੀਆਂ ਉਂਗਲਾਂ ਤੇ ਨੱਚਣਾ, ਠੀਕ ਆ? ਵੀਰ ਮੇਰੇ ਨੇ ਵਿਆਹ ਕਰਵਾਉਣਾ,
ਵੀਰ ਮੇਰੇ ਨੇ ਵਿਆਹ ਕਰਵਾਉਣਾ,
ਵੀਰ ਸਾਡੇ ਨੇ ਵਿਆਹ ਕਰਵਾਉਣਾ।
ਵੀਰ ਸਾਡੇ ਨੇ।
ਮੈਡਮ ਇੱਧਰ ਦੇਖਿਓ ਜੀ।
ਬੱਲੇ ਬੱਲੇ ਸਾਲੀਆਂ ਨੇ ਨਾਕਾ ਲਾ ਲਿਆ,
ਬੱਲੇ ਸ਼ਾਵਾ ਵੀ ਸਾਲੀਆਂ ਨੇ ਨਾਕਾ ਲਾ ਲਿਆ,
ਜੀਜਾ ਲੱਕ ਨੂੰ ਖੁਰਕਦਾ ਆਵੇ,
ਸਾਲੀਆਂ ਨੇ ਨਾਕਾ ਲਾ ਲਿਆ,
ਜੀਜਾ ਲੱਕ ਨੂੰ ਖੁਰਕਦਾ ਆਵੇ,
ਸਾਲੀਆਂ ਨੇ ਨਾਕਾ ਲਾ ਲਿਆ।
ਮੈਂ ਮੋੜ ਤੇ ਜਾਣ ਦੇ।
ਆ ਜਾਏ ਬੱਲੇ ਸ਼ਾਵਾ।
ਸਹੀ ਕਰੋ ਜੀ, ਖਿੱਚ ਕੇ ਰੱਖੋ।
ਸਾਹਮਣੇ ਦੇਖੋ, ਇੱਕ ਮਿੰਟ ਰੁਕ ਲਓ ਜੀ। ਦੇਖੋ ਸਾਹਮਣੇ। ਲਓ ਜੀ ਸਾਰੇ ਸਾਰੇ।
ਆਜੋ ਬਾਈ ਜੀ, ਅੱਗੇ ਆਜੋ ਤੁਸੀਂ ਇਕੱਲੇ ਕੱਲਾ ਲਾੜਾ ਤੇ ਸਰਬਾਲਾ ਆਜੋ, ਬਾਕੀ ਦੇ ਫਰੈਂਡਸ ਦੇ ਬਾਅਦ ਚ ਆਜੋ। ਲਓ ਜੀ ਭੈਣੇ, ਤੁਹਾਡੀ ਵਾਰੀ ਆ ਗਈ। ਹ ਚਾਂਦੀ ਦੀ ਏ ਥਾਲੀ ਨੀ ਸੋਨੇ ਦੀ ਏ ਥਾਲੀ ਏ,
ਚਾਂਦੀ ਦੀ ਏ ਥਾਲੀ ਨੀ ਸੋਨੇ ਦੀ ਏ ਥਾਲੀ ਏ,
ਚਾਂਦੀ ਦੀ ਏ ਥਾਲੀ ਨੀ ਸੋਨੇ ਦੀ ਏ ਥਾਲੀ ਏ,
ਚਾਂਦੀ ਦੀ ਏ ਥਾਲੀ ਨੀ ਸੋਨੇ ਦੀ ਏ ਥਾਲੀ ਏ।
ਕੀ ਕਹਿੰਦਾ? ਕਹਿੰਦਾ ਚਾਂਦੀ ਦੀ ਏ ਥਾਲੀ ਨੀ ਸੋਨੇ ਦੀ ਏ ਥਾਲੀ ਏ, ਹੈ ਨੱਚ ਕੇ ਦਿਖਾ ਦੇ ਮੇਰੇ ਵੀਰੇ ਦੀ ਸਾਲੀਏ,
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 ਨੱਚ ਕੇ ਵਿਖਾ ਦੇ ਮੇਰੇ ਵੀਰੇ ਦੀ ਸਾਲੀਏ।
ਖਾਲੀ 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 ਅੱਜ ਮੇਰੇ ਵੀਰੇ ਦੀ
ਭੱਜੀ ਫਿਰੂਗੀ ਸਾਲੀ ਅੱਜ ਮੇਰੇ ਵੀਰੇ ਦੀ,
ਭੱਜੀ ਫਿਰੂਗੀ ਸਾਲੀ ਅੱਜ ਮੇਰੇ ਵੀਰੇ ਦੀ,
ਭੱਜੀ ਫਿਰੂਗੀ ਸਾਲੀ ਅੱਜ ਮੇਰੇ ਵੀਰੇ ਦੀ।
ਹਾਏ ਠਿੱਕੇ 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 ਨੀ ਬਣ ਕੱਟਦੀ ਰਾ,
ਨਾ ਦਾ ਤੇ ਤੇਰੀ ਮਨ ਕੱਟੀ ਦਾ,
ਸਾਲੀ ਖੜੀ ਹੋਣੀ ਤੇਰੀ ਬਣ ਕੱਟਦੀ ਰਾ,
ਸਾਲੀ ਖੜੀ ਹੋਣੀ ਤੇਰੀ ਮਨ ਕੱਟਦੀ ਦਾ।
ਹੋਰ ਤੇ ਜਾਣ ਦੇ। ਸਾਲੀ ਕਿਹੜਾ ਘੱਟ ਆ ਕੇ ਜੀਜੇ ਨੂੰ ਕਹਿੰਦੀ, ਉਹ ਸਾਲੀ ਆਖਦੀ ਜੀਜੇ ਨੂੰ, ਹਾਏ ਗੱਲ ਸੁਣ ਲੈ ਵੇ ਭਾਈ, ਹਾਏ ਟੌਰ ਸਕੀਨੀ ਲਾ ਕੇ ਆ ਗਿਆ, ਹਾਏ ਕਰਕੇ ਫੁੱਲ ਚੜਾਈ ਮੁੰਦਰੀ ਸੋਨੇ ਦੀ,
ਕੀ ਕਹਿੰਦੀ? ਪੂਰੀ ਮਨ ਕਟਾਈ ਮੁੰਦਰੀ ਸੋਨੇ ਦੀ,
ਪੂਰੀ ਮਿਲਵਾਈ ਮੁੰਦਰੀ ਸੋਨੇ ਦੀ,
ਪੂਰੀ ਮਨ ਕਟਾਈ ਮੁੰਦਰੀ ਸੋਨੇ ਦੀ।
ਹੋਰ ਤੇ ਜਾਣ ਦੇ। ਜੀਜਾ ਕਿਹੜਾ ਘੱਟ ਆ ਪੰਜਾਬ ਪੁਲਿਸ ਦਾ? ਜੀਜਾ ਕਹਿੰਦਾ, ਹੋ ਜੀਜਾ ਆਖਦਾ ਸਾਲੀ ਨੂੰ, ਹਾਏ ਤੈਨੂੰ ਪਰੀ ਬਣਾ ਦੂੰ ਨੀ ਨੱਕ ਨੂੰ ਕੋਕਾ ਕੰਨਾਂ ਨੂੰ ਵਾਲੀਆਂ, ਝਾਂਜਰ ਵੀ ਖੜਵਾ ਦੂੰ ਮੁੰਦਰੀ ਘਰ ਪਾਸੇ,
ਰਾਣੀ ਹਾਰ ਕਰਾ ਦੂੰ ਮੁੰਦਰੀ ਘਰ ਪਾਸੇ,
ਰਾਣੀ ਹਾਰ ਕਰਾ ਦੂੰ ਮੁੰਦਰੀ ਘਰ ਪਾਸੇ,
ਰਾਣੀ ਹਾਰ ਕਰਾ ਦੂੰ ਮੁੰਦਰੀ ਘਰ ਪਾਸੇ।
ਹਾਏ ਸੋਲੇ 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 ਅੱਜ ਮੇਰੇ ਵੀਰੇ ਦੇ
ਹਾਂ ਬਰਾਬਰ ਬੋਲੇ ਅੱਜ ਮੇਰੇ ਵੀਰੇ ਦੇ।
ਜੀਜੇ ਦੇ ਨਾਲ ਸਾਲੀ ਕਹਿੰਦਾ ਜਾ ਕਟੋਰੀ ਬਣੀ। ਤੇਰੀ ਮੇਰੀ ਜੋੜੀ ਜੇ ਮੈਂ ਤੁੱਕ ਤੇ ਬਣਾਈ ਆ,
ਤੇਰੀ ਮੇਰੀ ਜੋੜੀ ਜੇ ਮੈਂ ਤੁੱਕ ਤੇ ਬਣਾਈ ਆ।
ਬਈ ਇਹ ਸਵਾਦ ਨਹੀਂ ਹੁੰਦਾ, ਪਤਾ ਲੱਗੇ ਵੀ ਵਿਆਹ ਕਰਵਾਉਣ ਆਏ ਆ, ਠੀਕ ਆ? ਅੱਜ ਤਾੜੀਆਂ ਵੱਜਣ। ਕਹਿੰਦੇ ਪੱਕੀ ਪੱਕੀ ਕਣਕ ਦਬਾਬੇ ਦੀ,
ਪੱਕੀ ਪੱਕੀ ਕਣਕ
ਬਾਬੇ ਦੀ, ਪੱਕੀ ਪੱਕੀ ਕਣਕ ਦਬਾਬੇ ਦੀ,
ਪੱਕੀ ਪੱਕੀ ਕਣਕ
ਦਬਾਬੇ ਦੀ, ਜਿਹੜੀ ਕੰਧਾਂ ਨਾ ਪਊ ਰੰਗ, ਉਹ ਜਿਹੜੀ ਕੰਧਾਂ ਨਾ ਪਊ ਉਹ ਜਿਹੜੇ ਮਾਰਦਾ ਫਿਰੇ ਨੀ ਗੁੱਸਾ ਜਾਣਦਾ ਫਿਰੇ, ਜਿਹੜੇ ਮਾਰਦਾ ਫਿਰੇ ਨੀ ਗੁੱਸਾ ਜਾਣਦਾ ਫਿਰੇ। ਭਾਈ ਜੋੜੀ ਮਗਰ ਖਰਜੋ ਜਿਹੜੇ ਮਾਰਦਾ ਫਿਰੇ ਨੀ ਮੁੱਛਾਂ ਝਾੜਦਾ ਫਿਰੇ, ਮਾਰਦਾ ਫਿਰੇ ਨੀ ਮੁੱਛਾਂ ਝਾੜਦਾ ਫਿਰੇ, ਮੈਨੂੰ ਬੈਠੀ ਨੂੰ ਤੇਰੇ ਵੱਜਦਾ ਫਿਰੇ, ਮੈਨੂੰ ਬੈਠੀ ਨੂੰ ਤੇਰੇ ਵੱਜਦਾ ਫਿਰੇ। ਬਸ ਸੰਗਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ, ਸੰਗਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ, ਬਸ ਸੰਗਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ, ਸੰਗਦੀ ਮੈਂ ਪਾਣੀ ਹੋ ਗਈ ਮਿੱਤਰਾ। ਕੁੜੀਆਂ ਦੇ ਵਿੱਚ ਗੱਲਾਂ ਹੋਣ ਲੱਗੀਆਂ ਜਦੋਂ ਚੀਰੇ ਵਾਲਿਆ ਵੇ ਅੱਖਾਂ ਲੜ ਗਈ, ਹੋਰਾਂ ਦੇ ਮਾਈ ਦਾ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਈ ਦਾ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਈ ਦਾ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਈ ਦਾ ਬੜਾ ਸੋਹਣਾ ਗਾਉਂਦੇ। ਮੇਰਾ ਤੇ ਮਾਇਆ ਪੈਣਾ ਸੋਹਣੀ।
ਆ ਫੜ ਲੈ ਫੋਨ ਚਮਟਾ ਯਾਰ।
ਹੋਰਾਂ ਦੇ ਮਾਈ ਤਾਂ ਕਬੱਡੀ ਵੱਡੀ ਖੇਡਦੇ,
ਹੋਰਾਂ ਦੇ ਮਾਈ
ਟੁੱਟ ਪੈਣਾ ਬਾਲਾਂ ਨੂੰ ਜਲਵਾ ਬੱਲੇ ਵੀ ਤੇਰੇ ਨਾਲ ਮੈਂ ਜੱਜਦੀ, ਬੱਲੇ ਸਾਲਾ ਵੀ ਤੇਰੇ ਨਾਲ ਮੈਂ ਜੱਜਦੀ, ਬੱਲੇ ਬੱਲੇ ਵੀ ਤੇਰੇ ਨਾਲ ਮੈਂ ਜੱਜਦੀ, ਬੱਲੇ ਸਾਲਾ ਵੀ ਤੇਰੇ ਨਾਲ ਮੈਂ ਜੱਜਦੀ। ਹੋ ਜਿਵੇਂ ਗੁੱਡੀਆਂ ਦੇ ਨਾਲ ਪਟੋਲੇ, ਤੇਰੇ ਨਾਲ ਮੈਂ ਜੱਜਦੀ। ਹੋ ਮੋੜਾ ਵੀ ਮੋੜਾ ਵੀ ਹੈ ਆ ਜਾਏ ਬੱਲੇ ਸ਼ਾਵਾ। ਲਓ ਜੀ, ਵਿਹੜਾ ਖੁੱਲਾ ਕਰ ਲਓ। ਕਹਿੰਦੀ ਪਾਲਕ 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 ਵਿਹੜਾ ਖੁੱਲਾ ਕਰੋ, ਮੈਂ ਵਿਹੜੇ ਦੀ ਮਾਲਕ। ਹੁਣ ਮੁੰਡੇ ਦੇ ਜਿੰਨੇ ਵੀ ਯਾਰ ਦੋਸਤਾਂ ਗੱਲ ਸੁਣ ਲੈ ਵੀ, ਜਿਹੜੇ ਪੁਲਿਸ ਵਾਲੇ ਹੁੰਦੇ ਨੇ ਇਹਨਾਂ ਨੂੰ ਲੇਟ ਹੋਣ ਦੀ ਥੋੜੀ ਆਦਤ ਹੁੰਦੀ ਆ। ਹੁਣ ਭਾਬੀ ਨੇ ਅੱਠ ਵਜੇ ਫੋਨ ਕਰਦਿਆ ਕਰਨਾ, ਆਜੋ ਲੇਟ ਨਾ ਹੋ ਜਾ, ਨਹੀਂ ਮੈਂ ਰੋਟੀ ਪਕਾ ਕੇ ਆਪਦੀ ਖਾ ਲੈਣੀ ਆ, ਆਪਦੀ ਆਪ ਹੀ ਗੁ- ਜ਼ਿੰਮੇਵਾਰੀ ਹੈ, ਗੱਲ ਜ਼ਿੰਮੇਵਾਰੀ ਹੈ ਪੈ ਜਾਂਦੀ ਹੈ। ਆਪਦੀ ਰੋਟੀ ਆਪਦੀ ਰੋਟੀ ਆਪ ਹੀ ਖਵਾ ਖਾ ਲੈਣੀ ਆ, ਮੈਂ ਪਕਾ ਕੇ ਆਪਦੀ ਗਰਮ ਕਰਕੇ ਆਪ ਹੀ ਖਾ ਲਿਓ। ਫਿਰ ਅੱਠ ਕੁ ਵਜੇ ਫੋਨ ਆ ਜਾ, ਕਹਿੰਦੇ ਸਿਰ 'ਚ ਜ਼ਿੰਮੇਵਾਰੀ ਪੈ ਜਾਂਦੀ ਹੈ, ਵਿਆਹ ਵਾਲਾ ਲੱਡੂ ਜਿਹਨੇ ਖਾਧਾ ਉਹ ਵੀ ਪਛਤਾਉਂਦਾ, ਜਿਹਨੇ ਨਹੀਂ ਖਾਧਾ ਉਹ ਵੀ ਪਛਤਾਉਂਦਾ। ਉਹ ਬਾਈ ਯਾਰ ਕੇ ਜਵਾਕ ਚੱਕੀ ਫਿਰਦੇ ਜੀ, ਬਾਅਦ ਚ ਇਹਨੂੰ ਵੀ ਐਂ ਚੱਕਣੇ ਵਜਿਆ ਕਰਨੇ। ਠੀਕ ਹੈ ਜੀ, ਗੱਲ ਸੁਣ ਕੇ ਹਾਂ ਕਿਆ ਬਾਤ ਆ। ਜਿਨ੍ਹਾਂ ਨੂੰ ਅੱਜ ਦੇ ਵਿਆਹ ਦੀ ਖੁਸ਼ੀ ਹੈ, ਤਾੜੀਆਂ ਮਾਰ ਦਿਓ ਇੱਕ ਵਾਰ। ਕਹਿੰਦੇ ਹੱਤੀ ਤੇ ਪੰਜ, ਸੁਣੋ ਬਾਤ ਸਮਝ ਲੱਗਦੀ ਆ। ਹਾਂ, ਕਹਿੰਦੇ ਤੀਹ ਤੇ ਪੰਜ ਪੈਂਤੀ ਹੁੰਦੇ ਤੇ ਦਸ ਪਾ ਕੇ ਪੰਤਾਲੀ, ਵੀ ਵਿਹੜੇ ਦੇ ਵਿੱਚ ਲੱਗੀ ਆ ਰੌਣਕਾਂ, ਹੱਕੀ ਸਾਡੂ ਕੀ ਸਾਲੀ, ਅੱਜ ਮੇਰੇ ਵੀਰੇ ਦੇ ਗਲ ਪੈ ਗਈ ਪੰਜਾਲੀ, ਅੱਜ ਮੇਰੇ ਵੀਰੇ ਦੇ
ਉਹ ਲੱਗੀਆਂ ਰੌਣਕਾਂ। ਪੈ ਗਈ ਪੰਜਾਲੀ, ਅੱਜ ਮੇਰੇ ਵੀਰੇ ਦੇ
ਗਲ ਪੈ ਗਈ ਪੰਜਾਲੀ, ਅੱਜ ਮੇਰੇ ਵੀਰੇ ਦੇ
ਪੈ ਗਈ ਪੰਜਾਲੀ, ਅੱਜ ਮੇਰੇ ਵੀਰੇ ਦੇ।
ਮੋੜਾ ਵੀ ਮੋੜਾ ਵੀ ਹੈ
ਆ ਜਾਏ ਬੱਲੇ ਸ਼ਾਵਾ।
ਭਾਈ ਜੀ ਕਹਿੰਦਾ ਕੋਈ ਨਿੱਤਰੂ ਬਣੇ ਮੈਂ ਖਾਣੇ ਤੇ ਕੁੰਡੀਆਂ ਦੇ ਜਿੱਥੇ ਆਰਕੈਸਟਰਾ ਲੱਗੇ ਹੁੰਦੀਆਂ ਨੇ ਪਤਾ ਨਹੀਂ ਕਿੰਨੇ ਕੁ ਪੈਸੇ ਵਾਰ ਦੇਣੇ ਸੀ।
ਸੰਗ ਫਸ ਗਏ।
ਹੁਣ ਭਾਬੀ ਤੇ ਵੀਰੇ ਦੀ ਜੋੜੀ ਉੱਤੋਂ ਦੀ ਪੈਸੇ ਬਾਹਰੋਂ ਹੁਣ ਪਤਾ ਲੱਗੂ। ਭਾ- ਹੁਣ ਭਾਬੀ ਕਹਿੰਦੀ ਵੀਰੇ ਨੂੰ, ਹਾ ਤੇਰੇ ਮਾਰੀ ਲਾਉਣੀ ਆ ਸਕੀਨੀ ਨਿਤ ਹਾਣੀਆਂ ਵੇ,
ਤੇਰੇ ਮਾਰੀ ਲਾਉਣੀ ਆ ਸਕੀਨੀ ਕਹਾਣੀਆਂ,
ਤੇਰੇ ਮਾਰੀ ਲਾਉਣੀ ਆ ਸਕੀਨੀ ਨਿਤ ਹਾਣੀਆਂ ਵੇ,
ਤੇਰੇ ਮਾਰੀ ਲਾਉਣੀ ਆ ਸਕੀਨੀ ਕਹਾਣੀਆਂ ਵੇ।
ਨੀ ਅੱਖ ਪੱਟਾ ਤੇਰੀ ਪੱਗ ਨਾਲ ਨਾ ਮੈਨੂੰ ਲੱਗੇ ਸਾਰੇ ਜੱਗ ਨਾਲ, ਲੱਗੇ ਸਾਰੇ ਜੱਗ ਨਾਲ। ਆਜਾ ਨੱਚਣ ਮੀਏ ਪਰ ਜਾਈਏ ਕਿਤੇ ਨੀ ਤੇਰੀ।